ਹਾਂਜੀ, ਇਹ ਵਾਲੇ 5 ਮੀਟਰ ਆਲ ਓਵਰ ਪਸ਼ਮੀਨੇ ਦਾ, ਪਿਓਰ ਪਸ਼ਮੀਨੇ ਦਾ ਸੂਟ ਹੈਗਾ। ਇਹਦੇ ਉੱਪਰ ਬੁਰ ਬਿਲਕੁਲ ਵੀ ਨਹੀਂ ਰਹੇਗੀ। ਬਾਜ਼ੂ ਵਰਕ, ਘੇਰੇ ਦੇ ਉੱਪਰ ਵਰਕ, ਵਿਦਆਊਟ ਦੁਪੱਟਾ ਰਹੇਗਾ ਜੀ। ਤੁਸੀਂ ਇਹਨਾਂ ਨੂੰ ਬਾਏ ਕਰ ਸਕਦੇ ਹੋ। ਸ਼ਿਪਿੰਗ ਆਲਰੇਡੀ ਫ੍ਰੀ ਹੈ ਇਹਨਾਂ ਦੀ। ਤੇ ਆਪਾਂ ਇਹ ਵਾਲੇ ਵੈਲਵਟ ਦੇ ਸੂਟ ਆਉਣਗੇ, ਦੁਪੱਟਾ, ਸ਼ਰਟ, ਬਾਟਮ ਸਾਰਾ ਵੈਲਵਟ ਦਾ ਰਹੇਗਾ। ਪ੍ਰਾਈਸ ਮੈਂਸ਼ਨ ਹੈ ਇਹਨਾਂ ਦੀ, ਬਿਲਕੁਲ ਸ਼ਿਪਿੰਗ ਫ੍ਰੀ ਹੈ। ਉੱਪਰ ਇਹਨਾਂ ਦੇ ਵਰਕ ਹੈ ਜੀ ਤੇ ਤੁਸੀਂ ਇਹਨਾਂ ਨੂੰ ਬਾਏ ਕਰ ਸਕਦੇ ਹੋ। ਕਲਰ ਆਪਸ਼ਨ ਦਿੱਤੀ ਹੋਈ ਹੈ। ਇਹ ਵਾਲੇ ਗਰਮ ਸੂਟ ਨੇ, ਸਰਦੀਆਂ ਦੀ ਕਲੈਕਸ਼ਨ ਹੈ, ਵਿੰਟਰ ਕਲੈਕਸ਼ਨ ਹੈ, ਬਹੁਤ ਜ਼ਿਆਦਾ ਸੋਹਣੀ ਹੈ ਤੇ ਇਹ ਪੂਰੇ ਸੂਟ ਗਰਮ ਹੈ ਜੀ, ਪਸ਼ਮੀਨੇ ਦਾ ਆਏਗਾ। ਤੁਸੀਂ ਇਹਨਾਂ ਨੂੰ ਬਾਏ ਕਰ ਸਕਦੇ ਹੋ। ਇਹ ਵਾਲੇ ਬਿਲਕੁਲ ਸੌਫਟ ਵਾਲੀ ਵੈਲਵਟ ਦੇ ਸੂਟ ਆਉਣਗੇ, ਨਾਲ ਇਹਨਾਂ ਦੇ ਬਾਟਮ ਬਹੁਤ ਜ਼ਿਆਦਾ ਸੋਹਣੀ ਬਣੀ ਹੋਈ ਹੈ, ਨਾਲ ਦੁਪੱਟਾ ਬਹੁਤ ਜ਼ਿਆਦਾ ਸੋਹਣਾ। ਇਹ ਬਨਾਰਸੀ ਦੇ ਵਿੱਚ ਸੂਟ ਬਣੇ ਹੋਏ ਨੇ ਤੇ ਤੁਸੀਂ ਇਹਨਾਂ ਨੂੰ, ਇਹਨਾਂ ਦੇ ਨਾਲ ਬਾਟਮਾਂ ਪਲੇਨ ਰਹਿਣਗੀਆਂ ਜੀ। ਦੁਪੱਟਿਆਂ ਦੇ ਉੱਪਰ ਪ੍ਰੋਪਰ ਲੈਸਾਂ ਲੱਗੀਆਂ ਹੋਣਗੀਆਂ। ਇਹ ਵਾਲੇ ਸ਼ਿਮਰ ਦੇ ਹੈਂਡ ਵਰਕ ਦੇ ਸੂਟ ਆਉਣਗੇ ਜੀ, ਨਾਲ ਇਹਨਾਂ ਦੇ ਪਲੇਨ ਬਾਟਮ ਰਹੇਗੀ, ਦੁਪੱਟੇ ਦੇ ਉੱਪਰ ਪ੍ਰੋਪਰ ਲੈਸ ਲੱਗੀ ਹੋਈ ਹੈ। ਤੁਸੀਂ ਇਹਨਾਂ ਨੂੰ ਬਾਏ ਕਰ ਸਕਦੇ ਹੋ। ਇਹ ਔਰਗੈਂਜ਼ਾ ਦੀ ਸ਼ਰਟ ਰਹੇਗੀ, ਨਾਲ ਇਹਨਾਂ ਦੇ ਸ਼ਿਮਰ ਸੈਲਫ ਦੀ ਬਾਟਮ ਰਹੇਗੀ, ਨਾਲ ਹੀ ਸ਼ਿਮਰ ਦਾ ਦੁਪੱਟਾ ਰਹੇਗਾ। ਇਹਨਾਂ ਦੇ ਗਲੇ ਦੇ ਉੱਪਰ ਤੇ ਬਾਜ਼ੂ ਵਰਕ ਹੈ। ਇਹ ਵੁਲਨ ਦੇ ਸੂਟ ਆ ਗਏ ਜੀ, ਬਹੁਤ ਜ਼ਿਆਦਾ ਸੋਹਣਾ ਪਸ਼ਮੀਨੇ ਦੇ ਸੂਟ ਨੇ। ਇਹਦੇ ਵਿੱਚ ਕਲਰ ਆਪਸ਼ਨ ਲਾਈਟ ਵੀ ਨੇ, ਡਾਰਕ ਵੀ ਨੇ। ਤੁਸੀਂ ਇਹਨਾਂ ਨੂੰ ਬਾਏ ਕਰ ਸਕਦੇ ਹੋ। ਵਿੰਟਰ ਕਲੈਕਸ਼ਨ ਹੈ, ਗਰਮ ਸੂਟ ਨੇ, ਬਹੁਤ ਜ਼ਿਆਦਾ ਸੋਹਣੇ। ਬਿਲਕੁਲ ਸ਼ਿਪਿੰਗ ਇਹਨਾਂ ਦੀ ਫ੍ਰੀ ਰਹੇ।